ਸਤਿ ਸ਼੍ਰੀ ਅਕਾਲ ਦੋਸਤੋ। ਇੱਥੇ ਬਾਹਰਲੇ ਮੁਲਕਾਂ 'ਚ ਇੱਕ ਨਵੀਂ ਚੀਜ਼ ਪਤਾ ਲੱਗੀ ਆ, ਅੱਜ ਤੁਹਾਨੂੰ ਦਿਖਾਉਂਦੇ ਆ। ਇਹ road saftey ਵਾਸਤੇ ਬਹੁਤ ਵਧੀਆ, ਇਹਦੇ ਨਾਲ ਯਾਰ ਬਹੁਤ ਬਚਾਓ ਹੁੰਦਾ। ਚੀਜ਼ ਨਵੀਂ ਹੈ ਤੇ ਤੁਹਾਨੂੰ ਦਿਖਾਉਂਦੇ ਆ ਵੀ ਅਸਲੀ ਇਹ ਚੀਜ਼ ਕੀ ਹੈ, ਇਹਦੇ ਨਾਲ ਲੋਕਾਂ ਦਾ ਕਿੰਨਾ ਫਾਇਦਾ ਹੋ ਜਾਂਦਾ। ਇਹ ਦੋਸਤੋ ਆਹ ਚੀਜ਼ ਹੈ, ਇਹ ਸਟਾਪ ਸਾਈਨ ਕਹਿੰਦੇ ਨੇ ਇਹਨੂੰ। ਹਰ ਚੌਰਾਹੇ ਤੇ ਜਿੱਥੇ ਰੋਡ ਦੀ ਕ੍ਰਾਸਿੰਗ ਹੈ, ਇਦਾਂ ਦਾ ਇਹ ਲੱਗਿਆ ਹੁੰਦਾ ਤੇ ਇਹਦਾ ਬੜਾ ਫਾਇਦਾ। ਆਪਾਂ ਸ਼ਾਇਦ ਕਈਆਂ ਨੇ ਆਪਣੇ ਮੁਲਕ 'ਚ ਦੇਖਿਆ ਹੀ ਨਾ ਹੋਵੇ, ਲੱਗੇ ਤਾਂ ਹੋਏ ਨੇ ਪਰ ਸ਼ਾਇਦ ਦੇਖਿਆ ਨਾ ਹੋਵੇ, ਕਿਉਂਕਿ ਆਪਣੇ ਮੁਲਕ 'ਚ ਜਿਹੜਾ ਹੈਗਾ driving ਹੁੰਦਾ ਵੀ ਸਟੀਅਰਿੰਗ ਫੜਨਾ, ਗੇਅਰ ਪਾਉਣਾ, ਰੇਸ ਦੇਣੀ, ਉਹਨੂੰ driving ਕਹਿੰਦੇ ਆ ਤੇ ਪੱਕਾ ਡਰਾਈਵਰ ਹੋ ਜਾਂਦਾ। ਪਰ ਇੱਥੇ ਉਹ ਗੱਲ ਨਹੀਂ। ਪਰ ਸਾਡੇ ਵਾਲੇ ਕਈ ਵਾਰੀ ਇੱਥੇ ਆ ਕੇ ਵੀ ਉਹੀ ਕੰਮ ਸਮਝ ਲੈਂਦੇ ਆ। ਉਰੇ ਤਾਂ ਗੇਅਰ ਵੀ ਨਹੀਂ ਹੁੰਦਾ ਤੇ ਉਹ ਕੰਮ ਹੋਰ ਵੀ ਸੌਖਾ ਹੁੰਦਾ, ਸਿੱਧਾ ਹੀ ਦੱਬ ਦਿੰਦਾ। ਹੁਣ ਦਿਖਾਉਂਦੇ ਆ ਵੀ ਇਹਦਾ ਫਾਇਦਾ ਕੀ ਹੁੰਦਾ। ਇਹ ਸਟਾਪ ਸਾਈਨ ਆ ਤੇ ਜਦੋਂ ਵੀ ਕਿਸੇ ਨੇ ਕਿਸੇ ਪਾਸਿਓਂ ਵੀ ਆਉਣਾ, ਉਹਨੇ ਇੱਥੇ ਖੜਨਾ ਤੇ ਉਹ ਖੜਦਾ। ਦੇਖੋ, ਰੋਡ ਖਾਲੀ ਸੀ, ਇਹ ਬੰਦਾ ਖੜ ਕੇ ਆ, ਖੜਿਆ ਤੇ ਮੁੜਿਆ। ਪਿਛਲੇ ਬੰਦੇ ਨੇ ਵੀ ਉਹਦੇ ਪਿੱਛੇ ਨਹੀਂ ਗੱਡੀ ਕੱਢੀ ਤੇ ਮੁੜਿਆ। ਹੁਣ ਦੇਖ ਲਓ ਵੀ ਜਦੋਂ ਵੀ ਕੋਈ ਗੱਡੀ ਆਉਂਦੀ ਹੈ, ਉਹਨੇ ਇੱਥੇ ਖੜਨਾ ਹੀ ਹੈ, ਸੜਕ ਚਾਹੇ ਸਾਰੀ ਖਾਲੀ ਪਈ ਹੋਵੇ। ਜਦੋਂ ਤੁਸੀਂ ਇਹੋ ਜਿਹੇ ਕ੍ਰਾਸਿੰਗ ਤੇ ਖੜ ਕੇ ਮੁੜੋਗੇ ਤੇ ਫਿਰ ਆਪੇ ਐਕਸੀਡੈਂਟ ਨਹੀਂ ਹੋਣਗੇ। ਪਰ ਅਸੀਂ ਜਦੋਂ ਸੜਕ ਖਾਲੀ ਹੋਵੇ ਤਾਂ ਅਸੀਂ ਤਾਂ ਖੜਨਾ ਆਪਦੀ ਬੇਵਕੂਫੀ ਸਮਝਦੇ ਹਾਂ ਤੇ ਨਾਲ ਵਾਲਾ ਵੀ ਹੱਲਾਸ਼ੇਰੀ, ਉਹ ਖਾਲੀ ਤਾਂ ਪਈ ਆ, ਤੂੰ ਕਿਉਂ ਰੋਕੀ ਆ? ਪਰ ਇਹੀ ਚੀਜ਼ਾਂ ਇੱਥੇ ਸੇਫਟੀ ਬਣਾਉਂਦੀਆਂ ਨੇ ਤੇ ਇਸੇ ਕਰਕੇ ਇੱਥੇ ਸਪੀਡ ਵੱਧ ਹੋਣ ਦੇ ਬਾਵਜੂਦ, ਦੇਖੋ ਮੈਂ ਹੁਣ ਲੰਘ ਰਿਹਾ, ਇਹਨੇ ਗੱਡੀ ਰੋਕ ਲਈ ਮੈਨੂੰ ਦੇਖ ਕੇ। ਸਾਡੇ ਤਾਂ ਸੜਕ ਤੇ ਪੈਰ ਧਰਦੇ ਹੀ ਪਿੱਛੇ ਧਰਨਾ ਪੈਂਦਾ ਵਾਪਸ, ਬਈ ਕਿਤੇ ਬੰਦਾ ਉੱਤੇ ਹੀ ਨਾ ਚੜ੍ਹ ਦੇ। ਪਰ ਇੱਥੇ ਉਹ ਮੈਨੂੰ ਰੋਕ ਕੇ ਦੇਖ ਕੇ ਗੱਡੀ ਗਿਆ। ਇਹੀ ਇੱਥੇ ਟ੍ਰੈਫਿਕ ਦਾ ਡਿਸਿਪਲਨ ਹੈ ਤੇ ਇਹੀ ਹੈ ਸੇਫਟੀ ਆ। ਇਹੋ ਜਿਹੇ ਨਿਸ਼ਾਨ ਨੇ ਜਿਨ੍ਹਾਂ ਨੂੰ ਇਹਨੇ ਪੜ੍ਹਨੇ ਨਹੀਂ ਆਉਂਦੇ, ਫਿਰ ਉਹਨਾਂ ਨੇ ਇੱਥੇ ਵੀ ਕਿਸੇ ਨਾ ਕੋਈ ਕਾਰਾ ਕਰਨਾ ਹੀ ਹੁੰਦਾ। ਦੋਸਤੋ, ਇਹ ਛੋਟੀ ਜਿਹੀ ਵੀਡੀਓ ਸੀ ਤੁਹਾਨੂੰ ਦੱਸਣ ਵਾਸਤੇ ਵੀ ਕਿਸ ਤਰ੍ਹਾਂ ਚੌਰਾਹਿਆਂ ਤੇ ਲੋਕ ਆਰਾਮ ਨਾਲ ਇੱਕ ਤੋਂ ਬਾਅਦ ਇੱਕ ਲੰਘਦੇ ਨੇ। ਅੱਛਾ, ਇੱਕ ਗੱਲ ਹੈ ਵੀ ਤੁਸੀਂ ਸੋਚੋਗੇ ਜੇ ਸਾਰੇ ਪਾਸੇ ਬੰਦੇ ਆ ਜਾਣ, ਫਿਰ ਇੱਕ ਇੱਕ ਕਰਕੇ ਬੰਦਾ ਲੰਘਦਾ, ਇੱਕ ਉਧਰੋਂ, ਇੱਕ ਉਧਰੋਂ, ਇੱਕ ਉਧਰੋਂ, ਤੇ ਇੱਕ ਦੇ ਪਿੱਛੇ ਇੱਕ ਲੰਘਣਾ ਵੀ ਇੱਥੇ ਅਲਾਊਡ ਨਹੀਂ ਹੈ। ਤੇ ਦੋਸਤੋ, ਇਹ ਛੋਟੀਆਂ ਛੋਟੀਆਂ ਚੀਜ਼ਾਂ ਨੇ, ਧਿਆਨ ਰੱਖੋ ਜਦੋਂ ਇੱਥੇ ਆਉਂਦੇ ਆ, ਰੋਡ ਦੇ ਸਾਈਨ ਜ਼ਰੂਰ ਪੜ੍ਹ ਲਓ ਵੀ ਕੀ ਮਤਲਬ ਹੁੰਦਾ ਇਹਨਾਂ ਦਾ, ਨਹੀਂ ਤਾਂ ਫਿਰ ਕੰਮ ਔਖਾ ਹੋ ਜਾਂਦਾ, ਕਿਉਂਕਿ ਇਹ ਚੀਜ਼ਾਂ ਮੈਂਡੇਟਰੀ ਨੇ। ਆਹ ਦੇਖ ਲਓ, ਬੰਦਾ ਰੁਕ ਗਿਆ, ਰੋਡ ਖਾਲੀ ਸੀ, ਪਰ ਫਿਰ ਵੀ ਇਹ ਰੁਕ ਕੇ ਹੀ ਜਾਊਗਾ। ਖਾਲੀ ਸੜਕ ਤੇ ਉਹ ਨਿਕਲ ਕੇ ਗਿਆ ਤੇ ਰੁਕ ਕੇ ਗਿਆ। ਸਾਡੀ ਵੀਡੀਓ ਦੇਖਣ ਵਾਸਤੇ ਧੰਨਵਾਦ।